ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜੇ ਆਪਾਂ ਲੈ ਕੇ ਆਏ ਹਾਂ ਜੀ, ਵਰਕ ਵਾਲੇ ਸੂਟ ਲੈ ਕੇ ਆਏ ਹਾਂ, ਵੀ ਸ਼ੇਪ ਨੈਕ ਬਣਿਆ ਹੋਇਆ। ਇਹ ਸੂਟ ਆਪਾਂ ਨੇ ਪਹਿਲਾਂ ਵੀ ਬਹੁਤ ਵਾਰ ਰੈਡੀ ਕੀਤੇ ਨੇ, ਆਪਣੇ ਕਸਟਮਰ ਡਿਮਾਂਡ ਦੇ ਉੱਪਰ ਫੇਰ ਇਸ ਵਾਰ ਰੈਡੀ ਕੀਤੇ ਨੇ। ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਵਗੈਰਾ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਇਹਦੇ ਵਿੱਚ ਕਿਹੜੇ ਕਿਹੜੇ ਕਲਰ ਆਪਾਂ ਨੇ ਰੈਡੀ ਕੀਤੇ ਨੇ, ਕਿਹੜੇ ਕਿਹੜੇ ਕਲਰ ਐਕਸਟਰਾ ਰੈਡੀ ਕੀਤੇ ਨੇ, ਕਿਹੜੇ ਕਿਹੜੇ ਕਲਰ ਕਸਟਮਰ ਦੇ ਨੇ, ਸਾਰਾ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਜੀ। ਇਹਦੇ ਵਿੱਚ ਆਪਾਂ ਨੇ ਇਹ ਵਾਲੇ ਸੂਟ ਰੈਡੀ ਕੀਤੇ ਨੇ। ਇੱਕ ਵਾਰ ਸੂਟ ਦੀ ਫੁੱਲ ਲੁੱਕ ਦੇਖ ਲਓ ਤੁਸੀਂ, ਮੈਂ ਡਿਟੇਲ ਦੇ ਵਿੱਚ ਤੁਹਾਨੂੰ ਦੱਸਦੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਕਰਿਆ ਕਰੋ ਜੀ। ਇਹਦੇ ਵਿੱਚ ਆਪਾਂ ਨੇ ਜਿਹੜਾ ਫਸਟ ਸੂਟ ਰੈਡੀ ਕੀਤਾ ਗਾ, ਮਸਲੀਨ ਸਟੱਫ ਦੇ ਉੱਪਰ ਰੈਡੀ ਕੀਤਾ ਜੀ। ਇਹ ਵਾਲਾ ਸੂਟ ਆ, ਤੁਸੀਂ ਦੇਖ ਸਕਦੇ ਹੋ। ਬੋਥ ਸਾਈਡ ਤੇ ਜਿਹੜੇ ਪੈਨਲ ਬਣਦੇ ਆ, ਬਹੁਤ ਹੀ ਸੋਹਣਾ ਸਾਫ ਸੁਥਰਾ ਜਿਹਾ ਕੰਮ ਕੀਤਾ। ਤੁਹਾਨੂੰ ਇੱਕ ਵਾਰ ਮੈਂ ਕਲੋਜ਼ ਤੋਂ ਵੀ ਦਿਖਾ ਦੇਣੀ ਆ। ਵਰਕ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ। ਇਹ ਆ ਗਿਆ ਵੀਰੇ ਨੈਕ, ਵੀ ਸ਼ੇਪ ਦਾ ਆਪਾਂ ਨੇ ਜਿਹੜਾ ਨੈਕ ਬਣਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਨੈਕ ਆ ਗਿਆ, ਨੈਕ ਦੇ ਉੱਪਰ ਵੀ ਆਪਣਾ ਕੰਮ ਕੀਤਾ ਹੋਇਆ ਜੀ। ਇਹ ਵਾਲੀਆਂ ਬਾਹਾਂ ਆ ਗਈਆਂ, ਇਹ ਬਾਹਾਂ ਦੇ ਉੱਪਰ ਕੰਮ ਕੀਤਾ। ਸੇਮ ਹੀ ਕੰਮ ਆ ਜਿਹੜਾ ਆਪਾਂ ਨੇ ਪੌਂਚਿਆਂ ਦੇ ਉੱਪਰ ਕੀਤਾ। ਇਹ ਮਸਲੀਨ ਫੈਬਰਿਕ ਦੇ ਉੱਪਰ ਰੈਡੀ ਕੀਤਾ ਹੈ। ਇਹਦਾ ਪ੍ਰਾਈਸ ਜਿਹੜਾ ਹੈਗਾ ਗਾ ਬਾਰਾਂ ਸੌ ਰੁਪਇਆ ਪ੍ਰਾਈਸ ਹੈ ਜੀ। ਸਟੱਫ ਬਹੁਤ ਸੋਹਣਾ, ਕਲਰ ਵੀ ਬਹੁਤ ਵਧੀਆ, ਸਟੱਫ ਬਹੁਤ ਹੀ ਸੋਹਣਾ, ਤੁਸੀਂ ਦੇਖ ਸਕਦੇ ਹੋ। ਕਾਪਰ ਜਿਹੀ ਸ਼ੇਡ ਦਾ ਜਿਹੜਾ ਇਹ ਕਲਰ ਆ, ਕਈ ਰਸਟ ਵੀ ਬੋਲ ਦਿੰਦੇ ਆ। ਇਹਦੇ ਵਿੱਚ ਫਸਟ ਸੂਟ ਆਪਾਂ ਨੇ ਇਹ ਰੈਡੀ ਕੀਤਾ। ਸੈਕਿੰਡ ਸੂਟ ਜਿਹੜਾ ਰੈਡੀ ਕੀਤਾ ਜੀ, ਪਿਓਰ ਕੈਮਰਿਕ ਕਾਟਨ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਇਹ ਵੀ ਬਹੁਤ ਸੌਫਟ ਸਟੱਫ ਹੈਗਾ। ਇਹ ਕਿਸੇ ਕਸਟਮਰ ਦਾ ਆਪਾਂ ਨੇ ਰੈਡੀ ਕਰਿਆ ਹੋਇਆ ਹੈਗਾ। ਇਹਦੇ ਵਿੱਚ ਇੱਕ ਆਪਾਂ ਨੇ ਇਹ ਵਾਲਾ ਨੈਚੁਰਲ ਕਰੇਪ ਸਟੱਫ ਦੇ ਉੱਪਰ ਰੈਡੀ ਕੀਤਾ ਹੋਇਆ ਜੀ। ਇਹ ਨੈਚੁਰਲ ਕਰੇਪ ਦਾ ਸਟੱਫ ਹੈਗਾ, ਉਹਦੇ ਉੱਪਰ ਆਪਾਂ ਨੇ ਵਰਕ ਕੀਤਾ, ਸੇਮ ਐਜ਼ it is ਉਹੀ ਵਰਕ ਕੀਤਾ ਹੋਇਆ ਹੈਗਾ। ਇਹ ਵੀ ਕਿਸੇ ਕਸਟਮਰ ਦਾ ਰੈਡੀ ਕੀਤਾ, ਉਹ ਸਟੱਫ ਆਪਾਂ ਨੂੰ ਕਸਟਮਰ ਖੁਦ ਦੇ ਕੇ ਗਿਆ ਸੀ। ਇਹਦੇ ਵਿੱਚ ਇੱਕ ਆਪਾਂ ਨੇ ਇਹ ਮਲਟੀ ਕਲਰ ਦਾ ਬਹੁਤ ਹੀ ਪਿਆਰਾ ਦੁਪੱਟਾ ਹੈਗਾ। ਮੈਂ ਤੁਹਾਨੂੰ ਦੁਪੱਟਾ ਓਪਨ ਕਰਕੇ ਦਿਖਾ ਦਿੰਦੀ ਹਾਂ ਇੱਕ ਵਾਰ। ਬਹੁਤ ਹੀ ਸੋਹਣਾ ਮਲਟੀ ਕਲਰ ਦਾ ਦੁਪੱਟਾ ਜੀ। ਉਹਦੇ ਨਾਲ ਆਪਾਂ ਨੇ ਜਿਹੜਾ ਦੁਪੱਟੇ ਦੇ ਵਿੱਚ ਪ੍ਰਿੰਟ ਸੀਗਾ, ਉਹਦੇ ਨਾਲ ਦਾ ਆਪਾਂ ਨੇ ਸੂਟ ਲੈ ਕੇ ਇਹ ਇਹ ਕਲਰ ਦਾ ਆਪਾਂ ਨੇ ਸੂਟ ਲੈ ਕੇ ਇਹ ਕਲਰ ਦਾ ਵਰਕ ਕੀਤਾ ਹੋਇਆ ਹੈਗਾ। ਕਾਟਨ ਦਾ ਸਟੱਫ ਆ। ਇਹ ਸੂਟ ਦਾ ਵਿਦ ਦੁਪੱਟਾ ਜਿਹੜਾ ਪ੍ਰਾਈਸ ਹੈਗਾ ਗਾ ਤੇਰਾਂ ਸੌ ਰੁਪਇਆ ਪ੍ਰਾਈਸ ਆ, ਅਗਰ ਕੋਈ ਕਸਟਮਰ ਬਾਏ ਕਰਨਾ ਚਾਹੁੰਦਾ। ਇੱਕ ਇਹਦੇ ਵਿੱਚ ਆਪਾਂ ਨੇ ਇਹ ਵਾਲਾ ਰੈਡੀ ਕੀਤਾ ਜੀ। ਇਹ ਨੈਚੁਰਲ ਕਰੇਪ ਦਾ ਸੂਟ ਆ, ਉਹਦੇ ਉੱਪਰ ਵਰਕ ਕੀਤਾ ਹੋਇਆ। ਇਹਦੇ ਨਾਲ ਜਿਹੜਾ ਡਬਲ ਸ਼ੇਡ ਦਾ ਦੁਪੱਟਾ ਔਰਗੈਂਜਾ ਦਾ, ਪ੍ਰੋਪਰ ਲੈਸ ਲਗਾ ਕੇ ਜਿਹੜੀ ਇਹਦੀ ਫਿਨਿਸ਼ਿੰਗ ਦਿੱਤੀ ਹੋਈ ਆ। ਇਹਦਾ ਜਿਹੜਾ ਪ੍ਰਾਈਸ ਹੈਗਾ ਸੋਲਾਂ ਸੌ ਰੁਪਏ ਹੈਗਾ, ਅਗਰ ਕੋਈ ਕਸਟਮਰ ਬਾਏ ਕਰਨਾ ਚਾਹੁੰਦਾ ਹੈਗਾ। ਇਹ ਸਾਰੇ ਸੂਟ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ ਜੀ। ਇਹਨਾਂ ਚੋਂ ਅਗਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਇਹ ਵੀਰੇ ਨੈਚੁਰਲ ਕਰੇਪ ਜਿਹੜੀ ਹੈਗੀ ਅਰਜਨ ਮਿਲ ਦੀ ਯੂਜ਼ ਕੀਤੀ ਹੋਈ ਹੈਗੀ ਤੇ ਔਰਗੈਂਜਾ ਦਾ ਦੁਪੱਟਾ ਪੂਰਾ ਖੁੱਲ੍ਹਾ ਡੁੱਲ੍ਹਾ ਦੁਪੱਟਾ, ਪ੍ਰੋਪਰ ਲੈਸ ਲੱਗੀ ਹੋਈ ਹੈਗੀ, ਲੈਸ ਦੀ ਫਿਨਿਸ਼ਿੰਗ ਵੀ ਦਿੱਤੀ ਹੋਈ, ਤੁਸੀਂ ਦੇਖ ਸਕਦੇ ਹੋਗੇ।
ਇਹਦਾ ਜਿਹੜਾ ਪ੍ਰਾਈਸ ਹੈ ਮੈਂ ਮੈਂਸ਼ਨ ਕਰਤਾ। ਅਗਰ ਤੁਹਾਨੂੰ ਇਹਨਾਂ 'ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ 'ਤੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਇਹ ਸੂਟ ਵੀ ਆਪਣੇ ਕੋਲ ਐਕਸਟਰਾ ਰੈਡੀ ਕੀਤਾ। ਮੇਰਾ ਕੰਟੈਕਟ ਨੰਬਰ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ 'ਤੇ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ ਜੀ, ਕਾਲ ਵੀ ਕਰ ਸਕਦੇ ਹੋ। ਅਗਰ ਤੁਸੀਂ ਆਪਣਾ ਫੈਬਰਿਕ ਭੇਜ ਕੇ ਜਾਂ ਆਪਣਾ ਡਿਜ਼ਾਇਨ ਭੇਜ ਕੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣਾ ਡਿਜ਼ਾਇਨ ਭੇਜ ਕੇ ਵੀ ਵਰਕ ਆ ਜਿਹੜਾ ਕਰਵਾ ਸਕਦੇ ਹੋ ਜੀ। ਅਗਰ ਸਾਡੇ ਕੋਲੋਂ ਸਟੱਫ ਬਾਏ ਕਰਕੇ ਸਾਡੇ ਕੋਲੋਂ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਕੋਲੋਂ ਵੀ ਜਿਹੜਾ ਵਰਕ ਆ ਕਰਵਾ ਸਕਦੇ ਹੋ ਵੀਰੇ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਨਾ ਜੀ, ਚੈਨਲ ਨੂੰ ਆਪਣੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। Thank you ਜੀ।